ਅੱਜ ਆਪਾਂ ਕੱਚੀ ਹਲਦੀ ਦਾ ਅਚਾਰ ਬਣਾਉਣ ਲੱਗੇ ਹਾਂ ਤੇ ਆਪਾਂ ਹਲਦੀ ਹੁਣ ਆਪਾਂ ਛਿੱਲਣ ਲੱਗੇ ਹਾਂ। ਹਲਦੀ ਬਹੁਤ ਚੰਗੀ ਹੁੰਦੀ ਸਰੀਰ ਲਈ, ਬਹੁਤ ਗੁਣ ਹੁੰਦੇ ਆ ਹਲਦੀ 'ਚ। ਤੇ ਆਪਾਂ ਹਲਦੀ ਹੁਣ ਛਿੱਲ ਲਈ ਆ, ਛਿੱਲ ਕੇ ਤੇ ਹੁਣ ਆਪਾਂ ਕੱਟਾਂਗੇ ਹਲਦੀ। ਹੁਣ ਆਪਾਂ ਕੱਟ ਲਈ ਆ, ਕੱਟ ਕੇ ਤੇ ਆਪਾਂ ਨਾ ਹੁਣ ਧੁੱਪ ਲਵਾਉਣੀ ਤੇ ਨਾ ਪੱਖੇ ਥੱਲੇ ਸੁਕਾਉਣੀ ਆ, ਤੇ ਆਪਾਂ ਇਹਨੂੰ ਕੜਾਹੀ 'ਚ ਪਾ ਕੇ ਤੇ ਚੰਗੀ ਤਰ੍ਹਾਂ ਇਹਦਾ ਪਾਣੀ ਸੁਕਾਵਾਂਗੇ। ਇਹਨੂੰ ਰੋਸਟ ਕਰਾਂਗੇ ਆਪਾਂ ਬਿਨਾਂ ਘਿਓ ਤੇਲ ਤੋਂ। ਤੇ ਆਪਾਂ ਚੰਗੀ ਤਰ੍ਹਾਂ ਹੁਣ ਇਹਨੂੰ ਰੋਸਟ ਕਰ ਲੈਣਾ। ਰੋਸਟ ਕਰ ਲਿਆ ਆਪਾਂ ਇਹਨੂੰ ਚੰਗੀ ਤਰ੍ਹਾਂ, ਵਧੀਆ ਸੁੱਕੀ ਸੁੱਕੀ ਬਣ ਗਈ ਆ। ਤੇ ਹੁਣ ਆਪਾਂ ਇਹਦਾ ਮਸਾਲਾ ਤਿਆਰ ਕਰਾਂਗੇ। ਮਸਾਲਾ ਧਿਆਨ ਨਾਲ ਵੇਖ ਲਓ ਕੀ ਕੀ ਪਾਇਆ, ਮੁੜ ਕੇ ਫਿਰ ਕਹਿੰਦੇ ਵੀਡੀਓ ਸਮਝ ਨਹੀਂ ਆਈ। ਤੇ ਇਹਨੂੰ ਮਸਾਲੇ ਨਾਲ ਆਪਾਂ ਰੋਸਟ ਕਰਾਂਗੇ। ਰੋਸਟ ਕਰਕੇ ਤੇ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰਾਂਗੇ, ਦਰਦੜਾ ਜਿਹਾ ਪੀਸਾਂਗੇ ਇਹਨੂੰ। ਆਪਾਂ ਦਰਦੜਾ ਜਿਹਾ ਮਸਾਲਾ ਪੀਸ ਲਿਆ। ਤੇ ਹੁਣ ਆਪਾਂ ਕੜਾਹੀ ਵਿੱਚ ਪਾ ਲਿਆ ਤੇਲ। ਹੁਣ ਵਿੱਚ ਪਾਤੀ ਆਪਾਂ ਕੱਚੀ ਹਲਦੀ, ਕੱਚੀ ਹਲਦੀ ਪਾਤੀ। ਹੁਣ ਆਪਾਂ ਜਿਹੜਾ ਮਸਾਲਾ ਪੀਸਿਆ ਸੀ ਦਰਦੜਾ ਜਿਹਾ, ਤੇ ਉਹ ਵਿੱਚ ਪਾਤਾ, ਨਮਕ ਪਾਤਾ ਆਪਾਂ, ਲਾਲ ਮਿਰਚਾਂ ਪਾਤੀਆਂ, ਕਸ਼ਮੀਰੀ ਲਾਲ ਮਿਰਚ। ਹੁਣ ਆਪਾਂ ਅੰਬਚੂਰ ਪਾਤਾ ਵਿੱਚ ਤੇ ਆਪਣਾ ਕੱਚੀ ਹਲਦੀ ਅਚਾਰ ਹੋ ਗਿਆ ਤਿਆਰ। ਤੁਸੀਂ ਵੀ ਇੱਕ ਵਾਰ ਬਣਾ ਕੇ ਵੇਖੋ, ਬਹੁਤ ਟੇਸਟੀ ਬਣਦਾ।